ਹੈਲੋ ਜੀ, Knitting, bunai ਤੇ crochet di duniya 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਣਾਉਣ ਜਾ ਰਹੇ ਇੱਕ ਹੋਰ ਪੈਟਰਨ, ਨਵਾਂ ਪੈਟਰਨ, white colour 'ਚ ਪੈਟਰਨ knit ਕਰਾਂਗੇ। ਬਿਲਕੁਲ ਅਲੱਗ ਜਿਹਾ ਪੈਟਰਨ ਹੈ ਤੇ ਇਹ ਜਿਹੜਾ ਪੈਟਰਨ ਹੈ ਤੁਸੀਂ ਕਿੱਥੇ ਪਾ ਸਕਦੇ ਹੋ? ਪਾ ਸਕਦੇ ਹੋ ਲੇਡੀਜ਼ ਕਾਰਡੀਗਨ 'ਚ ਪਾਓ, ਬੱਚਿਆਂ ਦੇ ਕਿਸੇ ਪ੍ਰੋਜੈਕਟ 'ਚ ਪਾਓ, ਮਫਲਰ 'ਚ ਪਾਓ, ਕਈ ਜਗ੍ਹਾ ਤੇ ਤੁਸੀਂ ਇਹਨੂੰ ਐਡਜਸਟ ਕਰ ਸਕਦੇ ਹੋ। ਤਾਂ ਸ਼ੁਰੂ ਕਰਦੇ ਹਾਂ ਅੱਜ ਵਾਲਾ ਪੈਟਰਨ। ਬਿਲਕੁਲ ਅਲੱਗ ਜਿਹਾ ਪੈਟਰਨ ਹੈ ਜਿਹੜਾ ਅਸੀਂ ਬਣਾਉਣ ਜਾ ਰਹੇ ਹਾਂ ਤੇ 8 ਕੁੰਡਿਆਂ ਤੇ 8 ਸਲਾਈਆਂ ਦਾ ਪੈਟਰਨ ਹੈ। ਤੇ ਜਿਹੜਾ ਅੱਜ ਅਸੀਂ ਪੈਟਰਨ ਬਣਾਉਣ ਜਾ ਰਹੇ ਹਾਂ ਤੇ ਇਹਦੀ ਲੁੱਕ ਦੇਖੋ ਜੀ, ਆਹ ਦੇਖੋ ਕਿੰਨਾ ਵਧੀਆ ਜਿਹਾ ਪੈਟਰਨ ਲੱਗ ਰਿਹਾ, ਅਲੱਗ ਜਿਹਾ ਪੈਟਰਨ, ਤੇ ਤੁਸੀਂ ਇਹਨੂੰ ਕਿਤੇ ਵੀ ਪਾ ਸਕਦੇ ਹੋ। ਆਹ ਦੇਖੋ, ਇਹ ਅੱਜ ਵਾਲੇ ਪੈਟਰਨ ਦੀ ਸਾਡੀ ਲੁੱਕ ਐਦਾਂ ਦਾ ਇਹ ਵਾਲਾ ਪੈਟਰਨ ਜਿਹੜਾ ਅੱਜ ਅਸੀਂ ਬਣਾਉਣ ਜਾ ਰਹੇ ਹਾਂ। ਇਹਦੀ ਫਰੰਟ ਸਾਈਡ ਹੈ ਤੇ ਇਹਦੀ ਬੈਕ ਸਾਈਡ ਹੈ। ਬਹੁਤ ਹੀ ਆਸਾਨੀ ਨਾਲ ਪੈ ਜਾਣਾ, ਛੋਟੇ ਛੋਟੇ ਜਿਹੇ ਪੱਤੇ ਕਹਿ ਸਕਦੇ ਹੋ, ਡੱਬੀਆਂ ਕਹਿ ਸਕਦੇ ਹੋ, ਇਹਨੂੰ ਤੁਸੀਂ ਕੁਝ ਵੀ ਕਹਿ ਸਕਦੇ ਹੋ। ਆਹ ਦੇਖੋ, ਐਦਾਂ ਇਹ ਲਾਈਨਾਂ ਜਿਹੀਆਂ ਬਣਦੀਆਂ ਜਾਣੀਆਂ ਤੇ ਤੁਹਾਡਾ ਜੋ ਤੁਸੀਂ ਪੂਰੇ ਤੇ ਪਾਉਂਗੇ ਤਾਂ ਲੁੱਕ ਬੜੀ ਹੀ ਅਲੱਗ ਤੇ ਵਧੀਆ ਆਊਗੀ। ਤੁਸੀਂ ਇਹਨੂੰ ਸਕੀਵੀ 'ਚ, ਸ਼ਾਰਟ ਕੋਟੀ 'ਚ, ਕੁੜਤੇ 'ਚ ਕਿਤੇ ਵੀ ਐਡਜਸਟ ਕਰ ਸਕਦੇ ਹੋ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਤਾਂ ਇਹ ਵਾਲਾ ਜਿਹੜਾ ਪੈਟਰਨ ਹੈਗਾ 8 ਸਲਾਈਆਂ ਤੇ 8 ਕੁੰਡਿਆਂ ਦਾ, 8 ਹੀ ਸਲਾਈਆਂ ਪੈਣੀਆਂ ਤੇ 8 ਹੀ ਕੁੰਡਿਆਂ ਤੇ ਪੈਟਰਨ ਸਾਡਾ ਪੈਣਾ। ਤੇ ਪੈਟਰਨ ਦੇ ਲਈ ਸਾਨੂੰ ਕੁੰਡੇ ਚਾਹੀਦੇ 8 8 8 ਦੇ ਮਲਟੀਪਲ, ਤੇ ਤੁਸੀਂ ਚਾਹੇ 4 ਕੁੰਡੇ ਐਕਸਟਰਾ ਰੱਖ ਲਓ ਤੇ ਚਾਹੇ 2 ਕੁੰਡੇ ਐਕਸਟਰਾ ਰੱਖ ਲਓ। 2 ਤਾਂ ਰੱਖਣ ਦੀ ਲੋੜ ਹੀ ਹੈ, ਤੇ ਤੁਸੀਂ 4 ਵੀ ਰੱਖ ਸਕਦੇ ਹੋ ਤੇ 6 ਵੀ ਰੱਖ ਸਕਦੇ ਹੋ। ਜਿਸ ਤਰ੍ਹਾਂ 8 8 ਕੁੰਡੇ ਪਾ ਲਏ ਔਰ ਤੁਹਾਡਾ ਕੋਈ ਇਸ ਤਰ੍ਹਾਂ ਦਾ ਪੈਟਰਨ ਹੈ ਜਾਂ ਤੁਸੀਂ ਇੱਦਾਂ ਦਾ ਕੋਈ ਕੋਟੀ ਬੁਣ ਸਕਦੇ ਹੋ ਵੀ ਤੁਸੀਂ 8 ਦੇ ਮਲਟੀਪਲ ਕੁੰਡੇ ਪਾ ਲਏ, ਪਰ ਉਸ ਤੋਂ ਬਾਅਦ ਅਗਰ ਤੁਹਾਡੇ 4 ਕੁੰਡੇ ਬਚਦੇ ਆ ਤਾਂ ਤੁਸੀਂ 4 ਐਕਸਟਰਾ ਰੱਖ ਲਓ, 2 ਬਚਦੇ ਆ ਤਾਂ ਤੁਸੀਂ 2 ਰੱਖ ਲਓ, ਠੀਕ ਹੈ, ਕਿਉਂਕਿ ਇਸ 'ਚ 1 ਜਾਂ 2 ਕੁੰਡੇ ਐਡਜਸਟ ਹੋ ਜਾਣੇ ਆ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਵਾਲਾ ਇਹ ਪੈਟਰਨ ਪਾਣਾ। ਪੈਟਰਨ ਅਸੀਂ ਫਸਟ ਰੋ ਤੋਂ ਸਟਾਰਟ ਕਰਨ ਜਾ ਰਹੇ ਹਾਂ। ਜਿਸ ਤਰ੍ਹਾਂ ਅਸੀਂ ਫਸਟ ਰੋ ਤੋਂ ਪੈਟਰਨ ਸਟਾਰਟ ਕੀਤਾ, ਉੱਦਾਂ ਹੀ ਅਸੀਂ ਪੈਟਰਨ ਆਪਣਾ ਪਾਉਣ ਜਾ ਰਹੇ ਹਾਂ। ਤੇ ਪੈਟਰਨ ਦੀ ਹੈਗੀ ਫਸਟ ਰੋ। ਦੇਖੋ ਪੈਟਰਨ ਦੀ ਫਸਟ ਰੋ ਜਿਸ ਤਰ੍ਹਾਂ ਪਈ ਹੋਈ ਆ, ਦੇਖੋ ਐਦਾਂ ਹੀ ਅਸੀਂ ਇੱਥੋਂ ਪਾਉਣ ਜਾ ਰਹੇ ਹਾਂ। ਤੁਸੀਂ ਬਾਰਡਰ ਦੇ ਉੱਪਰੋਂ ਸਿੱਧਾ ਹੀ ਸ਼ੁਰੂ ਕਰ ਸਕਦੇ ਹੋ ਜਾਂ ਬਾਰਡਰ ਦੇ ਉੱਪਰ ਜਿਸ ਤਰ੍ਹਾਂ ਮੈਂ ਇੱਕ ਸਿਲਾਈ ਪਾ ਲਈ ਤਾਂ ਪਾ ਕੇ ਵੀ ਤੁਸੀਂ ਇੱਦਾਂ ਸ਼ੁਰੂ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ, ਕੋਈ ਇਹਦਾ ਨਹੀਂ। ਇਹ ਤੁਸੀਂ ਬਾਰਡਰ ਤੋਂ ਬਿਨਾਂ ਵੀ ਇਹਨੂੰ ਪਾ ਸਕਦੇ ਹੋ। ਤਾਂ ਫਿਰ ਦੇਖੋ, ਕਿਉਂਕਿ 8 ਕੁੰਡਿਆਂ ਤੇ ਸਾਡਾ ਇਹ ਪੈਟਰਨ ਬਣ ਕੇ ਆਣਾ ਹੈ। ਪਹਿਲੇ ਕੁੰਡੇ ਨੂੰ ਮੈਂ ਐ stitch ਕੀਤਾ, ਦੂਜਾ ਕੁੰਡਾ ਸਿੱਧਾ ਬੁਣਿਆ, ਠੀਕ ਹੈ। ਇਹ ਜਿਹੜੇ ਕੁੰਡੇ ਆ 2, ਇਹ ਮੇਰੇ ਹੈਗੇ ਐਕਸਟਰਾ ਵਾਲੇ, ਠੀਕ ਹੈ। ਮੈਂ 2 ਕੁੰਡੇ ਐਕਸਟਰਾ ਰੱਖੇ, ਮੈਂ 2 ਕੁੰਡੇ ਐਕਸਟਰਾ ਰੱਖੇ, ਤੁਹਾਨੂੰ ਇਹ ਦੱਸ ਰਹੀ, 2 ਕੁੰਡੇ ਐਕਸਟਰਾ ਹੋ ਗਏ ਤੇ 2 ਕੁੰਡੇ ਸਾਡੇ ਇੱਧਰ ਹੋ ਗਏ। ਇਸ ਤੋਂ ਬਾਅਦ ਹੁਣ ਦੇਖੋ, ਹੁਣ ਜਿਹੜਾ ਅਗਲਾ ਕੁੰਡਾ ਅਸੀਂ ਇਹਨੂੰ ਬੁਣਾਂਗੇ ਸਿੱਧਾ। ਇੱਥੋਂ ਸਾਡਾ ਪੈਟਰਨ ਸ਼ੁਰੂ ਹੋ ਗਿਆ। ਇਹ ਕੁੰਡਾ ਸਿੱਧਾ, ਇਹ ਕੁੰਡਾ ਸਿੱਧਾ ਬੁਣਨ ਤੋਂ ਬਾਅਦ ਧਾਗੇ ਨੂੰ ਆਪਣੇ ਵੱਲ, ਧਾਗੇ ਨੂੰ ਆਪਣੇ ਵੱਲ ਕਰਕੇ ਜਾਲੀ ਪਾ ਲਈ ਤੇ ਇਹ ਵਾਲੇ ਕੁੰਡੇ ਨੂੰ ਉਲਟਾ ਕੇ ਅਸੀਂ ਕੀਤਾ 2 ਦਾ 1।
2 ਦਾ 1 ਕਰਨ ਤੋਂ ਬਾਅਦ ਧਾਗਾ ਆਪਣੇ ਵੱਲ ਕਰਕੇ 3 ਕੁੰਡੇ ਪੁੱਠੇ, 1, 2, 3, ਧਾਗਾ ਪਿੱਛੇ, ਫਿਰ ਅਸੀਂ ਕੀਤਾ 2 ਦਾ 1। 2 ਦਾ 1 ਕਰਨ ਤੋਂ ਬਾਅਦ ਫਿਰ ਇੱਕ ਜਾਲੀ ਪਾਵਾਂਗੇ ਤੇ ਇੱਕ ਅਗਲਾ ਕੁੰਡਾ ਸਾਡਾ ਆਊਗਾ ਸਿੱਧਾ। ਹੁਣ ਦੇਖੋ, ਇਹ ਦੋ ਕੁੰਡੇ ਸਾਡੇ ਸੀਗੇ ਐਕਸਟਰਾ। ਇਸ ਤੋਂ ਇਲਾਵਾ ਦੇਖੋ 1, 2, 3, 4, 5, 6, 7 ਤੇ ਇਹ ਸਾਡਾ 8 ਕੁੰਡਿਆਂ ਤੇ ਪੈਟਰਨ ਬਣ ਗਿਆ ਹੋਇਆ। ਠੀਕ ਹੈ ਜੀ, ਫਿਰ ਅਸੀਂ ਇਸ ਪੈਟਰਨ ਨੂੰ ਇੱਦਾਂ ਹੀ ਪਾਉਂਦੇ ਜਾਣਾ। ਦੇਖੋ ਕਿੱਦਾਂ, ਪਹਿਲਾ ਕੁੰਡਾ ਸਿੱਧਾ, ਇੱਕ ਕੁੰਡੇ ਸਿੱਧੇ ਤੋਂ ਬਾਅਦ ਧਾਗਾ ਆਪਣੇ ਵੱਲ, ਜਾਲੀ ਪਾਈ, ਇਹ ਕੁੰਡੇ ਨੂੰ ਉਲਟਾ ਕੇ 2 ਦਾ 1, 2 ਦਾ 1 ਕਰਨ ਤੋਂ ਬਾਅਦ ਆ ਦੇਖੋ ਸਾਡਾ ਕੁੰਡਾ ਘਟਿਆ ਤੇ ਨਾਲ ਹੀ ਅਸੀਂ ਵਧਾ ਲਿਆ, ਦੋਨੇ ਬਰਾਬਰ ਹੋ ਗਏ। ਧਾਗਾ ਆਪਣੇ ਵੱਲ, ਤਿੰਨ ਕੁੰਡੇ ਪੁੱਠੇ, ਤਿੰਨ ਕੁੰਡੇ ਪੁੱਠਿਆਂ ਤੋਂ ਬਾਅਦ ਧਾਗੇ ਨੂੰ ਕਰਾਂਗੇ ਪਿੱਛੇ ਤੇ ਇੱਥੇ ਫੇਰ ਕਰਾਂਗੇ 2 ਦਾ 1। 2 ਦਾ 1 ਕਰਨ ਦੇ ਨਾਲ ਜਿਹੜਾ ਸਾਡਾ ਕੁੰਡਾ ਘਟਿਆ ਤੇ ਉਹ ਅਸੀਂ ਨਾਲ ਹੀ ਵਧਾ ਲਿਆ ਤੇ ਇੱਥੇ ਤੱਕ ਹੋ ਗਿਆ ਸਾਡਾ 8 ਕੁੰਡਿਆਂ ਦਾ ਪੈਟਰਨ ਪੂਰਾ। ਤੇ ਫਿਰ ਆ ਗਏ ਅਸੀਂ ਅਗਲਾ ਕੁੰਡਾ ਸਿੱਧਾ, ਪਹਿਲਾ ਸਿੱਧੇ ਤੋਂ ਬਾਅਦ ਧਾਗਾ ਆਪਣੇ ਵੱਲ, 2 ਦਾ 1, ਇੱਕ ਜਾਲੀ ਪੈ ਗਈ, ਕੁੰਡਾ ਘਟ ਗਿਆ ਤੇ ਨਾਲ ਹੀ ਕੁੰਡਾ ਸਾਡਾ ਗਿਆ ਵੱਧ। ਤਿੰਨ ਕੁੰਡੇ ਪੁੱਠੇ, ਤਿੰਨ ਕੁੰਡੇ ਪੁੱਠਿਆਂ ਤੋਂ ਬਾਅਦ ਧਾਗਾ ਪਿੱਛੇ ਤੇ ਫੇਰ ਕੀਤਾ 2 ਦਾ 1। 2 ਦਾ 1 ਕਰਨ ਤੋਂ ਬਾਅਦ ਫੇਰ ਜਾਲੀ ਪਈ ਤੇ ਇੱਥੇ 8 ਕੁੰਡਿਆਂ ਦਾ ਫੇਰ ਸਾਡਾ ਪੈਟਰਨ ਪੂਰਾ ਹੋ ਗਿਆ। ਬਸ ਏਦਾਂ ਹੀ ਅਸੀਂ ਇਹ 8-8 ਕੁੰਡਿਆਂ ਵਾਲਾ ਪੈਟਰਨ ਦੁਹਰਾਈ ਜਾਣਾ। ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਜਾਲੀ ਪਾਈ, 2 ਦਾ 1 ਕਰਨ ਤੋਂ ਬਾਅਦ ਤਿੰਨ ਕੁੰਡੇ ਪੁੱਠੇ, ਤਿੰਨ ਕੁੰਡੇ ਪੁੱਠਿਆਂ ਤੋਂ ਬਾਅਦ ਫੇਰ ਅਸੀਂ ਕਰਨਾ 2 ਦਾ 1, ਧਾਗਾ ਪਿੱਛੇ ਕਰਕੇ 2 ਦਾ 1, 2 ਦਾ 1 ਕਰਨ ਤੋਂ ਬਾਅਦ ਧਾਗਾ ਆਪਣੇ ਵੱਲ, ਜਾਲੀ ਤੇ ਨਾਲ ਹੀ ਕੁੰਡਾ ਵੱਧ ਗਿਆ। ਬਸ ਇਦਾਂ ਹੀ ਅਸੀਂ ਇਹ 8 ਕੁੰਡਿਆਂ ਦਾ ਪੈਟਰਨ ਰਿਪੀਟ ਕਰੀ ਜਾਣਾ। ਤੇ ਇਹ ਹੈਗੀ ਪੈਟਰਨ ਦੇ ਫਸਟ ਰੋ। ਪੈਟਰਨ ਦੀ ਫਸਟ ਰੋ ਕਰ ਲੈਣੇ ਹੁਣ ਅਸੀਂ ਫਟਾਫਟ ਕੰਪਲੀਟ। ਤੇ ਪੈਟਰਨ ਦੀ ਫਸਟ ਰੋ ਕੰਪਲੀਟ ਕਰਨ ਤੋਂ ਬਾਅਦ ਅਸੀਂ ਆ ਜਾਂਦੇ ਹਾਂ ਪੈਟਰਨ ਦੀ ਸੈਕਿੰਡ ਰੋ। ਪਹਿਲੀ ਰੋ ਸੀ ਤਾਂ ਤੁਹਾਨੂੰ ਥੋੜਾ ਟਾਈਮ ਜ਼ਿਆਦਾ ਲਾ ਕੇ ਮੈਂ ਦੱਸਤਾ ਤੇ ਅਗਲੀ ਰੋ ਤੁਹਾਨੂੰ ਫਟਾਫਟ ਹੀ ਪਤਾ ਲੱਗ ਜਾਣੀਆਂ ਨੇ, ਕਿਉਂਕਿ ਇਸ 'ਚ ਅਸੀਂ ਕੁੰਡੇ ਵੀ ਐਡਜਸਟ ਕਰਨੇ ਸੀ। ਆ ਲਾਸਟ 'ਚ ਦੇਖੋ, ਫਿਰ ਅਸੀਂ ਧਾਗਾ ਆਪਣੇ ਵੱਲ ਕਰਕੇ ਆ ਦੇਖੋ ਇੱਕ ਕੁੰਡਾ ਸਿੱਧਾ ਤੇ ਨਾਲ ਹੀ ਇਹ ਵਾਲਾ ਵੀ ਆ ਗਿਆ। ਠੀਕ ਹੈ, ਹੁਣ ਆ ਗਏ ਅਸੀਂ ਆਪਣੀ ਪੁੱਠੀ ਰੋ ਦੇ ਵਿੱਚ। ਪੁੱਠੀ ਰੋ ਦੇ ਵਿੱਚ ਦੇਖੋ ਸਾਫ ਜਿਹੜੇ ਕੁੰਡੇ ਜਿਸ ਤਰ੍ਹਾਂ ਦਿਖਾਈ ਦਿੰਦੇ ਅਸੀਂ ਉਦਾਂ ਹੀ ਬੁਣਨੇ ਆ। ਬਾਕੀ ਸਾਡੇ ਸਾਰੇ ਕੁੰਡੇ ਆ ਜਾਣੇ ਪੁੱਠੇ, ਮੀਨਸ ਕਿ ਇੱਥੇ ਆਣਗੇ ਪੰਜ ਸਾਡੇ ਕੁੰਡੇ ਪੁੱਠੇ ਤੇ ਜਿਹੜੇ ਆ ਤਿੰਨ ਕੁੰਡੇ ਇਹ ਸਿੱਧੇ, 1, 2, 3, ਧਾਗਾ ਆਪਣੇ ਵੱਲ, ਫੇਰ ਆ ਦੇਖੋ ਇਹ ਵਾਲੇ ਕੁੰਡੇ ਪੁੱਠੇ, ਤੇ ਤੁਸੀਂ ਕਹਿ ਸਕਦੇ ਹੋ ਵੀ 5 ਪੁੱਠੇ ਤੇ 3 ਸਿੱਧੇ, ਮੀਨਸ ਕਿ ਪੁੱਠੇ ਤੇ ਪੁੱਠੇ ਤੇ ਸਿੱਧੇ ਤੇ ਸਿੱਧੇ ਪਾ ਕੇ ਅਸੀਂ ਇਹ ਵਾਲਾ ਰੋ ਸੈਕਿੰਡ ਕੰਪਲੀਟ ਕਰਕੇ ਆਉਂਦੇ ਹਾਂ ਥਰਡ ਰੋ ਤੇ। ਪੈਟਰਨ ਦੀ ਥਰਡ ਰੋ, ਐ stitch ਵਾਲੇ ਕੁੰਡੇ ਨੂੰ ਐ stitch ਕਰਾਂਗੇ, ਐਕਸਟਰਾ ਵਾਲੇ ਕੁੰਡੇ ਨੂੰ ਸਿੱਧਾ ਬੁਣਾਂਗੇ। ਹੋ ਗਏ ਸਾਡੇ ਪੈਟਰਨ ਦੇ ਕੁੰਡੇ ਸ਼ੁਰੂ। ਪਹਿਲੇ ਕੁੰਡੇ ਨੂੰ ਸਿੱਧਾ ਤੇ ਇਹ ਵਾਲਾ ਕੁੰਡਾ ਜਿਹੜਾ ਵਧਾਇਆ ਸੀ ਇਹਨੂੰ ਵੀ ਸਿੱਧਾ। ਇਸ ਤੋਂ ਬਾਅਦ ਇਹ ਵਾਲੇ ਕੁੰਡੇ ਨੂੰ ਅਸੀਂ ਹੁਣ 2 ਦਾ 1 ਕਰਨਾ ਤੇ ਨਾਲ ਹੀ ਜਾਲੀ ਪਾਣੀ। ਜਾਲੀ ਪਾਉਣ ਲਈ ਕੁੰਡਾ ਧਾਗਾ ਅੱਗੇ ਤੇ ਆ ਦੇਖੋ ਇਹ ਵਾਲੇ ਕੁੰਡੇ ਨੂੰ ਐਦਾਂ ਉਲਟਾ ਕੇ ਅਸੀਂ 2 ਦਾ 1 ਕਰ ਰਹੇ ਹਾਂ। ਇੱਧਰਲੀ ਸਾਈਡ ਤੋਂ ਉਲਟਾ ਕੇ ਐਦਾਂ 2 ਦਾ 1 ਕਰਨਾ। ਹੁਣ ਸਾਡੇ ਇੱਥੇ 3 ਕੁੰਡੇ ਪੁੱਠੇ ਰੱਖੇ ਸੀ ਸ਼ੁਰੂ 'ਚ, ਹੁਣ ਧਾਗਾ ਅੱਗੇ ਕਰਕੇ ਇੱਥੇ ਸਾਡਾ ਰਹਿ ਗਿਆ ਇੱਕ ਕੁੰਡਾ ਪੁੱਠਾ। ਇੱਕ ਕੁੰਡੇ ਪੁੱਠੇ ਤੋਂ ਬਾਅਦ ਫੇਰ ਧਾਗਾ ਪਿੱਛੇ ਤੇ ਫੇਰ ਇੱਥੇ ਕੀਤਾ ਸੀ 2 ਦਾ 1 ਐਦਾਂ ਅੱਗੇ ਤੋਂ। ਬਸ ਇਹ ਧਿਆਨ ਰੱਖਣਾ, ਇੱਥੋਂ ਅਸੀਂ ਪਿੱਛੇ ਤੋਂ ਤੇ ਅਸੀਂ ਇੱਥੇ ਅੱਗੇ ਤੋਂ 2 ਦਾ 1 ਕੀਤਾ, ਫੇਰ ਜਾਲੀ ਪਾਈ ਤੇ ਇਹ ਕੁੰਡਾ ਸਿੱਧਾ। ਇਹ ਸਾਡਾ 8 ਕੁੰਡਿਆਂ ਦਾ ਪੈਟਰਨ ਸ਼ੁਰੂ ਹੋ ਗਿਆ। ਫੇਰ ਅਸੀਂ ਸ਼ੁਰੂ ਕਰਦੇ ਹਾਂ, ਪਹਿਲਾ ਕੁੰਡਾ ਸਿੱਧਾ, ਦੂਜਾ ਕੁੰਡਾ ਵੀ ਸਿੱਧਾ, ਤੀਜਾ ਜਾਲੀ ਪਾਈ ਤੇ ਚੌਥਾ ਕੁੰਡਾ ਅਸੀਂ ਕੀਤਾ 2 ਦਾ 1, ਧਾਗਾ ਆਪਣੇ ਵੱਲ ਕਰਕੇ ਪੰਜਵਾਂ ਕੁੰਡਾ ਪੁੱਠਾ, ਧਾਗਾ ਪਿੱਛੇ ਕਰਕੇ ਛੇਵੇਂ ਕੁੰਡੇ ਨੂੰ ਕੀਤਾ 2 ਦਾ 1 ਅੱਗੇ ਤੋਂ ਤੇ ਸੱਤਵੀਂ ਫੇਰ ਜਾਲੀ ਪਾਈ ਤੇ ਅੱਠਵਾਂ ਬੁਣ ਲਿਆ ਸਿੱਧਾ। ਇਹ ਸਾਡਾ 8 ਕੁੰਡਿਆਂ ਦਾ ਪੈਟਰਨ ਕੰਪਲੀਟ ਹੋ ਗਿਆ। ਪੈਟਰਨ ਦੀ ਥਰਡ ਰੋ ਪੂਰੀ ਦੀ ਪੂਰੀ ਅਸੀਂ ਇੱਦਾਂ ਹੀ ਪਾ ਲੈਣੀ ਹੈ ਤੇ ਥਰਡ ਰੋ ਪਤਾ ਲੱਗਿਆ ਤੁਹਾਨੂੰ, ਆ ਦੇਖੋ ਇੱਕ ਵਾਰੀ ਫੇਰ ਦੇਖ ਲਓ, 2 ਦਾ 1, 2 ਦਾ 1 ਕਰਨ ਤੋਂ ਬਾਅਦ ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ ਰਹਿ ਗਿਆ। ਹੁਣ ਇੱਥੇ ਇਹਨੂੰ ਪੁੱਠਾ, ਧਾਗਾ ਪਿੱਛੇ ਕਰਕੇ ਫੇਰ 2 ਦਾ 1, 2 ਦਾ 1 ਕਰਨ ਤੋਂ ਬਾਅਦ ਜਾਲੀ, ਜਾਲੀ ਤੋਂ ਬਾਅਦ ਫੇਰ ਦੇਖੋ ਇਹ ਸਾਡਾ ਆ ਗਿਆ ਅਗਲਾ ਕੁੰਡਾ ਸਿੱਧਾ। ਬਸ ਇੱਦਾਂ ਹੀ ਅਸੀਂ ਪਾ ਲੈਣੀ ਪੈਟਰਨ ਦੀ ਤੀਸਰੀ ਰੋ ਤੇ ਪੈਟਰਨ ਦੀ ਚੌਥੀ ਰੋ ਉਲਟੀ ਰੋ ਦੇ ਵਿੱਚ ਫਿਰ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ। ਤੇ ਹੁਣ ਸਾਡਾ ਸਿਰਫ ਇੱਕ ਕੁੰਡਾ ਸਿੱਧਾ ਇਹ ਵਾਲਾ ਨਾ ਪੁੱਠੀ ਸਿਲਾਈ ਦੇ ਵਿੱਚ, ਬਾਕੀ ਸਾਡੀ ਸਾਰੀ ਰੋ ਪੁੱਠੀ ਬੁਣ ਹੋ ਜਾਣੀ ਹੈ। ਸਿਰਫ ਇੱਕ ਕੁੰਡਾ ਸਿੱਧਾ ਆਊਗਾ ਤੇ ਬਾਕੀ ਪੂਰੀ ਪੁੱਠੀ ਰੋ ਪੁੱਠੀ। ਤੇ ਪੈਟਰਨ ਦੀ ਥਰਡ ਤੇ ਫੋਰਥ ਰੋ ਪਾ ਕੇ ਅਸੀਂ ਪੈਟਰਨ ਦੀ ਫਿਫਥ ਰੋ 'ਚ ਆ ਜਾਂਦੇ ਹਾਂ। ਅਸੀਂ ਆ ਗਏ ਹੁਣ ਪੈਟਰਨ ਦੀ ਪੰਜਵੀਂ ਰੋ। ਪੈਟਰਨ ਦੀ ਪੰਜਵੀਂ ਰੋ 'ਚ ਦੇਖੋ ਪਹਿਲੇ ਕੁੰਡੇ ਨੂੰ ਐ stitch, ਦੂਜਾ ਕੁੰਡਾ ਸਿੱਧਾ ਐਕਸਟਰਾ ਵਾਲਾ, ਇਹ ਹੋ ਗਿਆ ਸਾਡਾ ਪੈਟਰਨ ਸ਼ੁਰੂ। ਹੁਣ ਇੱਥੋਂ ਜਰਾ ਧਿਆਨ ਨਾਲ ਦੇਖਿਓ, ਹੁਣ ਅਸੀਂ ਕੀ ਕਰਨਾ ਹੈ ਵੀ ਜਿਹੜਾ ਹੁਣ ਅਸੀਂ ਇੱਧਰ ਨੂੰ ਲੈ ਕੇ ਆਏ ਸੀ ਕੁੰਡਾ, ਹੁਣ ਇਹ ਸਾਡਾ ਇੱਧਰ ਨੂੰ ਇੱਦਾਂ ਜਾਏਗਾ। ਆਹ ਦੇਖੋ ਨਾ, ਪਹਿਲਾਂ ਅਸੀਂ ਲੈ ਕੇ ਗਏ, ਆਹ ਦੇਖੋ ਇੱਦਾਂ, ਤੇ ਹੁਣ ਸਾਡੀ ਡੱਬੀ ਇੱਦਾਂ ਜਾਣੀ ਹੈ ਤਾਂ ਕਿ ਸਾਡੀ ਪੂਰਾ ਇਹ ਪੱਤੇ ਦੀ ਸ਼ੇਪ ਆ ਜਾਵੇ। ਛੋਟੇ ਛੋਟੇ ਜਿਹੇ ਪੱਤੇ ਬਣੇ ਹੋਏ ਆ, ਦੇਖੋ ਇੱਦਾਂ। ਤਾਂ ਇਹਦੇ ਲਈ ਦੇਖੋ ਅਸੀਂ ਹੁਣ ਕੀ ਕਰਨਾ ਹੈ, ਇਹ ਰੋ ਜ਼ਰਾ ਧਿਆਨ ਨਾਲ ਦੇਖਿਓ।
ਇਹ ਵਾਲੇ ਕੁੰਡੇ ਹੋ ਗਏ ਸਾਡੇ 1, 2 ਸਿੱਧੇ। ਦੋ ਕੁੰਡੇ ਸਿੱਧਿਆਂ ਤੋਂ ਬਾਅਦ ਹੁਣ ਜਦੋਂ ਅਸੀਂ ਕੁੰਡਾ ਉਲਟਾਣਾ ਤਾਂ ਅਸੀਂ ਹੁਣ ਪਹਿਲਾਂ ਇੱਥੋਂ ਅੱਗੇ ਤੋਂ ਐਦਾਂ ਦੋਨੇ ਕੁੰਡਿਆਂ ਨੂੰ ਇਕੱਠੇ ਲਵਾਂਗੇ, ਦੋ ਦਾ ਇੱਕ ਕਰਾਂਗੇ ਐਦਾਂ। ਦੋ ਦਾ ਇੱਕ ਕਰਨ ਤੋਂ ਬਾਅਦ ਇੱਥੇ ਸਾਡਾ ਇੱਕ ਕੁੰਡਾ ਪੁੱਠਾ ਰਹਿ ਗਿਆ ਸੀ, ਇੱਥੇ ਪਾਵਾਂਗੇ ਅਸੀਂ ਫੇਰ ਜਾਲੀ। ਇੱਕ ਕੁੰਡਾ ਵਧਾਇਆ, ਵਧਾ ਕੇ ਇਹ ਵਾਲਾ ਕੁੰਡਾ ਪੁੱਠਾ ਪੁੱਠਾ। ਫਿਰ ਅਸੀਂ ਇੱਥੇ ਇੱਕ ਕੁੰਡਾ ਵਧਾਇਆ, ਵਧਾਉਣ ਤੋਂ ਬਾਅਦ ਆ ਦੇਖੋ ਇੱਕ ਕੁੰਡਾ ਵਧਾ ਲਿਆ, ਇੱਦਾਂ ਜਾਲੀ ਪਾਈ। ਇਸ ਤੋਂ ਬਾਅਦ ਇੱਥੇ ਦੋ ਦਾ ਇੱਕ ਕਰਨਾ, ਪਰ ਕਿੱਦਾਂ, ਇਹਨੂੰ ਕੁੰਡੇ ਨੂੰ ਇੱਦਾਂ ਉਲਟਾ ਕੇ ਇੱਦਾਂ ਦੋ ਦਾ ਇੱਕ, ਠੀਕ ਹੈ ਜੀ। ਦੋ ਦਾ ਇੱਕ ਕਰਨ ਤੋਂ ਬਾਅਦ ਫਿਰ ਅਸੀਂ ਦੇਖੋ ਇੱਥੇ ਹੁਣ ਸਾਡੇ ਹੋ ਗਏ ਇੱਕ ਕੁੰਡਾ ਸਿੱਧਾ, ਆ ਦੇਖੋ ਦੋ ਦਾ ਇੱਕ ਕੀਤਾ ਤੇ ਨਾ ਜਾਲੀ ਸਾਡੀ ਹੁਣ ਪਈ ਇੱਧਰ ਅੰਦਰਲੇ ਪਾਸੇ, ਤੇ ਇੱਥੇ ਹੁਣ ਸਾਡੇ ਰਹਿ ਜਾਣਗੇ 1, 2 ਤੇ 3 ਕੁੰਡੇ ਸਿੱਧੇ। ਫੇਰ ਦੇਖੋ ਦੋ ਦਾ ਇੱਕ, ਦੋ ਦਾ ਇੱਕ ਕਰਨ ਤੋਂ ਬਾਅਦ ਅਸੀਂ ਪਾਈ ਇੱਥੇ ਜਾਲੀ, ਜਾਲੀ ਪਾਉਣ ਤੋਂ ਬਾਅਦ ਇੱਕ ਕੁੰਡਾ ਪੁੱਠਾ, ਫਿਰ ਪਾਈ ਜਾਲੀ, ਕੁੰਡਾ ਵਧਾਇਆ ਤੇ ਫਿਰ ਇੱਥੇ ਨਾਲ ਹੀ ਦੋ ਦਾ ਇੱਕ ਕੀਤਾ ਐਦਾਂ ਉਲਟਾ ਕੇ, ਐਦਾਂ ਉਲਟਾ ਕੇ ਦੋ ਦਾ ਇੱਕ ਕੀਤਾ ਤੇ ਇਹ ਵਾਲਾ ਕੁੰਡਾ ਸਿੱਧਾ ਤੇ ਅਗਲਾ ਕੁੰਡਾ ਵੀ ਸਾਡਾ ਸਿੱਧਾ। 1, 2, 3 ਕੁੰਡੇ ਸਾਡੇ ਸੈਂਟਰ 'ਚ ਸਿੱਧੇ ਆ ਗਏ। ਫਿਰ ਅਸੀਂ ਇੱਥੇ ਦੋ ਦਾ ਇੱਕ ਕੀਤਾ, ਹੁਣ ਐਦਾਂ ਅੱਗੇ ਤੋਂ ਸਿਲਾਈ ਪਾ ਕੇ ਦੋ ਦਾ ਇੱਕ ਕੀਤਾ, ਨਾਲ ਹੀ ਜਾਲੀ ਪਾਈ, ਜਾਲੀ ਪਾ ਕੇ ਇੱਕ ਕੁੰਡਾ ਪੁੱਠਾ, ਫਿਰ ਜਾਲੀ ਪਾਈ, ਜਾਲੀ ਪਾ ਕੇ ਨਾਲ ਹੀ ਕੁੰਡੇ ਨੂੰ ਉਲਟਾ ਕੇ ਦੋ ਦਾ ਇੱਕ। ਇਹ ਵਾਲੀ ਪੂਰੀ ਰੋ ਅਸੀਂ ਐਦਾਂ ਹੀ ਬਣਾਉਣੀ ਹੈ ਤੇ ਪੂਰੀ ਰੋ ਇਹ ਹੋ ਗਈ ਸਾਡੀ ਐਦਾਂ ਹੀ ਪੂਰੀ। ਪੰਜਵੀਂ ਰੋ ਹੈ, ਪੰਜਵੀਂ ਰੋ ਪੂਰੀ ਅਸੀਂ ਇੱਦਾਂ ਹੀ ਬਣਾ ਲੈਣੀ। ਛੇਵੀਂ ਰੋ ਫਿਰ ਅਸੀਂ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਪਾ ਕੇ ਕੰਪਲੀਟ ਕਰਨੀ ਹੈ। ਇਸ ਵਾਰੀ ਸਾਡੇ 3 ਪੁੱਠੇ 5 ਸਿੱਧੇ, 3 ਪੁੱਠੇ 5 ਸਿੱਧੇ ਇੱਦਾਂ ਆਉਣਗੇ। ਤੇ ਤੁਹਾਨੂੰ ਰੋ ਸਮਝ ਆ ਗਈ ਹੋਣੀ ਹੈ। ਤੇ ਇਹ ਰੋ ਪੂਰੀ ਕਰਕੇ ਅਸੀਂ ਪਾ ਲੈਣੇ ਪੁੱਠੀ ਰੋ। ਪੁੱਠੀ ਰੋ ਪਾ ਕੇ ਫਿਰ ਅਸੀਂ ਮਿਲਦੇ ਹਾਂ ਆਪਣੀ ਸੱਤਵੀਂ ਰੋ ਸਿੱਧੀ ਰੋ ਦੇ ਵਿੱਚ। ਆ ਦੇਖੋ ਇੱਦਾਂ ਹੀ ਅਸੀਂ ਪਾਉਂਦੇ ਹੋਏ ਇਹ ਵਾਲੀ ਰੋ ਕੰਪਲੀਟ ਕਰ ਲੈਣੀ। ਅਸੀਂ ਆ ਗਏ ਹੁਣ ਪੈਟਰਨ ਦੀ ਸੱਤਵੀਂ ਰੋ। ਪਹਿਲਾ ਕੁੰਡਾ ਇਸ stitch, ਦੂਜਾ ਕੁੰਡਾ ਸਿੱਧਾ। ਹੁਣ ਇੱਥੋਂ ਸਾਡੇ ਪੈਟਰਨ ਦੇ ਕੁੰਡੇ ਸ਼ੁਰੂ ਹੋ ਗਏ। ਪੈਟਰਨ ਦਾ ਪਹਿਲਾ ਕੁੰਡਾ ਸਿੱਧਾ, ਇਸ ਤੋਂ ਬਾਅਦ ਅਸੀਂ ਕਰਾਂਗੇ ਐਦਾਂ ਦੋਨਾਂ ਅੱਗੇ ਤੋਂ ਦੋ ਦਾ ਇੱਕ, ਦੂਜਾ ਕੁੰਡਾ ਦੋ ਦਾ ਇੱਕ, ਤੀਸਰਾ ਪਾਇਆ ਜਾਲੀ, ਚੌਥਾ ਪੁੱਠਾ, ਪੰਜਵਾਂ ਪੁੱਠਾ, ਛੇਵਾਂ ਪੁੱਠਾ, ਸੱਤਵੀਂ ਫੇਰ ਪਾਈ ਜਾਲੀ ਤੇ ਅੱਠਵਾਂ ਫੇਰ ਅਸੀਂ ਕੀਤਾ ਦੋ ਦਾ ਇੱਕ, ਐਦਾਂ ਉਲਟਾ ਕੇ ਅੱਗੇ ਤੋਂ। ਇਹ ਸਾਡਾ ਹੋ ਗਿਆ 8 ਕੁੰਡਿਆਂ ਦਾ ਪੈਟਰਨ, ਜਿਹੜਾ ਕਿ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ। ਫੇਰ ਦੇਖੋ ਇੱਕ ਵਾਰੀ, ਇੱਕ ਕੁੰਡਾ ਸਿੱਧਾ, ਸਿੱਧੇ ਤੋਂ ਬਾਅਦ ਦੋ ਦਾ ਇੱਕ, ਦੋ ਦਾ ਇੱਕ ਤੋਂ ਬਾਅਦ ਜਾਲੀ ਤੋਂ ਬਾਅਦ 3 ਕੁੰਡੇ ਪੁੱਠੇ, 1, 2, 3, ਫਿਰ ਸਾਡੀ ਪਈ ਜਾਲੀ ਤੇ ਫਿਰ ਅਸੀਂ ਕੀਤਾ ਇਹ ਵਾਲੇ ਕੁੰਡੇ ਨੂੰ ਐਦਾਂ ਉਲਟਾ ਕੇ 2 ਦਾ 1। ਤੁਸੀਂ ਇਹ ਧਿਆਨ ਰੱਖਣਾ ਵੀ ਜਦੋਂ ਅਸੀਂ ਇੱਥੋਂ ਪੁੱਠੇ ਦੇ ਨਾਲ ਜਾਲੀ ਪਾ ਰਹੇ ਹਾਂ, ਪਹਿਲਾਂ ਅਸੀਂ ਸਿੱਧੇ ਕੁੰਡੇ ਦੇ ਅੰਦਰ ਅੰਦਰ ਜਾਲੀ ਪਾ ਰਹੇ ਹਾਂ, ਫਿਰ ਅਸੀਂ ਬਾਰ-ਬਾਰ ਜਾਲੀ ਪਾ ਰਹੇ ਹਾਂ। ਜਦੋਂ ਅਸੀਂ ਅੰਦਰ ਅੰਦਰ ਜਾਲੀ ਪਾ ਰਹੇ ਹਾਂ ਤਾਂ ਅਸੀਂ ਇਹਨੂੰ ਪਹਿਲਾਂ ਅੱਗੇ ਤੋਂ ਬੁਣ ਰਹੇ ਹਾਂ ਤੇ ਇਹਨੂੰ ਪਿੱਛੇ ਤੋਂ ਬੁਣ ਰਹੇ ਹਾਂ, ਠੀਕ ਹੈ। ਪਰ ਜਦੋਂ ਅਸੀਂ ਇੱਧਰੋਂ ਪਾ ਰਹੇ ਹਾਂ ਤਾਂ ਅਸੀਂ ਇਹਨੂੰ ਪਿੱਛੇ ਤੋਂ ਬੁਣ ਰਹੇ ਹਾਂ ਤੇ ਇਹਨੂੰ ਅੱਗੇ ਤੋਂ ਬੁਣ ਰਹੇ ਹਾਂ। ਮੀਨਸ ਕਿ ਸਿੱਧੇ ਕੁੰਡੇ ਨੂੰ ਅਸੀਂ ਉਲਟਾ ਕੇ ਹਮੇਸ਼ਾ ਹੀ ਬੁਣ ਰਹੇ ਹਾਂ, ਪਰ ਅਲੱਗ-ਅਲੱਗ ਤਰੀਕੇ ਦੇ ਨਾਲ। ਇੱਥੇ ਆ ਗਏ ਸਾਡੇ 3 ਕੁੰਡੇ ਸਿੱਧੇ, ਫਿਰ ਕੀਤਾ ਸੀ 2 ਦਾ 1, 2 ਦਾ 1 ਕਰਨ ਤੋਂ ਬਾਅਦ ਫਿਰ ਪਾਈ ਜਾਲੀ, ਜਾਲੀ ਪਾਉਣ ਤੋਂ ਬਾਅਦ 3 ਕੁੰਡੇ ਪੁੱਠੇ, 1 2 3, ਫਿਰ ਅਸੀਂ ਜਾਲੀ, ਜਾਲੀ ਤੋਂ ਬਾਅਦ ਫਿਰ ਕੁੰਡਾ ਉਲਟਾਇਆ, ਪਿੱਛੇ ਤੋਂ 2 ਦਾ 1, ਅਗਲਾ ਕੁੰਡਾ ਸਿੱਧਾ, ਅੱਗੇ ਤੋਂ 2 ਦਾ 1, ਫਿਰ ਜਾਲੀ ਪਾਈ, ਜਾਲੀ ਪਾ ਕੇ ਫਿਰ ਅਸੀਂ 3 ਕੁੰਡੇ ਪੁੱਠੇ, 1 2 3, ਫਿਰ ਜਾਲੀ ਪਾਈ, ਜਾਲੀ ਪਾ ਕੇ ਫਿਰ ਅਸੀਂ ਅੱਗੇ ਤੋਂ ਕੁੰਡਾ ਉਲਟਾ ਕੇ ਪਿੱਛੇ ਤੋਂ 2 ਦਾ 1, ਫਿਰ ਅਸੀਂ ਕੁੰਡਾ ਸਿੱਧਾ, ਹੁਣ ਅੱਗੇ ਤੋਂ 2 ਦਾ 1, ਫਿਰ ਅਸੀਂ ਜਾਲੀ ਪਾਈ ਤੇ ਨਾਲ ਹੀ 1 2 3 ਕੁੰਡੇ ਪੁੱਠੇ, ਲਾਸਟ 'ਚ ਫਿਰ ਅਸੀਂ ਜਾਲੀ ਪਾ ਕੇ ਨਾਲ ਹੀ ਕਰਤਾ 2 ਦਾ 1, ਐਕਸਟਰਾ ਵਾਲੇ ਕੁੰਡੇ ਬੁਣ ਲਏ ਅਸੀਂ ਸਿੱਧੇ। ਹੁਣ ਅਸੀਂ ਆ ਗਏ ਪੁੱਠੀ ਰੋ। ਇਹ ਪੁੱਠੀ ਰੋ ਜ਼ਰਾ ਧਿਆਨ ਨਾਲ ਦੇਖਿਓ। ਇਸ ਪੁੱਠੀ ਰੋ 'ਚ ਅਸੀਂ ਇਹ stitch ਵਾਲਾ ਕੁੰਡਾ ਇੱਦਾਂ ਹੀ ਬੁਣ ਲੈਣਾ ਹੈ, ਐਕਸਟਰਾ ਵਾਲਾ ਵੀ। ਇਸ ਤੋਂ ਬਾਅਦ ਆ ਜਾਣੇ ਸਾਡੇ ਇਹ ਕੁੰਡਾ ਸਿੱਧਾ। ਇਸ ਤੋਂ ਬਾਅਦ ਇਹ ਵਾਲੇ ਜਿਹੜੇ ਕੁੰਡੇ ਆ, ਧਾਗਾ ਪਿੱਛੇ ਕਰਕੇ ਅਸੀਂ ਇਹ 5 ਕੁੰਡੇ ਸਿੱਧੇ ਬੁਣਨੇ ਆ, 1 2 3 4 ਤੇ 5। 5 ਕੁੰਡੇ ਸਿੱਧਿਆਂ ਤੋਂ ਬਾਅਦ ਧਾਗਾ ਆਪਣੇ ਵੱਲ ਤੇ ਇਹ ਵਾਲੇ 3 ਕੁੰਡੇ ਪੁੱਠੇ, 1 2 3। ਤੇ ਜਿਹੜਾ ਜਾਲੀ ਵਾਲਾ ਕੁੰਡਾ, ਧਾਗਾ ਪਿੱਛੇ ਕਰਕੇ ਜਾਲੀ ਵਾਲਾ ਕੁੰਡਾ ਜਿਹੜਾ ਵਧਾਇਆ ਸੀ ਸਿੱਧਾ, ਤੇ ਇਸ ਤੋਂ ਬਾਅਦ 3 ਕੁੰਡੇ ਇਹ ਵੀ ਸਿੱਧੇ ਤੇ ਫਿਰ ਜਾਲੀ ਵਾਲਾ ਕੁੰਡਾ ਸਾਡਾ ਸਿੱਧਾ। ਇਹ ਹੈਗੀ ਸਾਡੀ ਪੈਟਰਨ ਦੀ 8ਵੀਂ ਰੋ, ਲਾਸਟ ਰੋ। 3 ਕੁੰਡੇ ਫੇਰ ਆ ਗਏ ਸਾਡੇ ਪੁੱਠੇ, ਧਾਗਾ ਪਿੱਛੇ ਕਰਕੇ ਫਿਰ ਸਾਡੇ 5 ਕੁੰਡੇ ਸਿੱਧੇ, ਜਾਲੀ ਵਾਲਾ ਵੀ ਸਿੱਧਾ ਤੇ 3 ਕੁੰਡੇ ਸਿੱਧੇ, ਫਿਰ ਜਾਲੀ ਵਾਲਾ ਸਿੱਧਾ। 8 ਰੋ ਦਾ ਪੈਟਰਨ ਹੈ ਇਹ। 8 ਰੋ ਦੇ ਨਾਲ ਹੀ ਸਾਡਾ ਪੈਟਰਨ ਕੰਪਲੀਟ ਹੋ ਜਾਣਾ। ਬਸ ਅਸੀਂ ਇਸ ਪੈਟਰਨ ਨੂੰ ਐਦਾਂ ਹੀ ਉੱਪਰ ਦੇ ਉੱਪਰ ਪਾਉਂਦੇ ਜਾਣਾ ਤੇ ਪੈਟਰਨ ਸਾਡਾ ਵਧੀਆ ਜਿਹਾ ਬਣ ਕੇ ਤੁਸੀਂ ਦੇਖ ਹੀ ਲਿਆ ਹੋਣਾ ਵੀ ਤਿਆਰ ਹੋ ਗਏ। ਬਿਲਕੁਲ ਹੀ ਅਲੱਗ ਜਿਹੀਆਂ ਪੱਤੀਆਂ ਜਿਹੀ ਆਈਆਂ ਹੋਈਆਂ ਨੇ, ਪਰ ਲੁੱਕ ਬਿਲਕੁਲ ਹੀ ਅਲੱਗ ਹੈ। ਕੁਛ ਉੱਭਰਵਾਂ ਹੈ, ਕੁਛ ਬੈਠਵਾਂ ਹੈ, ਕੁਛ ਪੱਤੀਆਂ ਨੇ। ਤੇ ਤੁਸੀਂ ਹੁਣ ਆਪ ਹੀ ਦੇਖ ਲਿਓ ਵੀ ਇਹ ਡਿਜ਼ਾਈਨ ਕਿੱਦਾਂ ਦਾ, ਕਮੈਂਟ ਕਰਕੇ ਦੱਸਿਓ ਜੇ ਵਧੀਆ ਲੱਗਿਆ ਹੋਵੇ ਤਾਂ। ਇਹ ਸਾਡਾ ਸੀਗਾ ਬਲ ਵਾਲਾ ਕੁੰਡਾ ਜਿਹੜਾ ਹੋ ਗਿਆ ਨੀਚੇ, ਤੇ ਅਸੀਂ ਇਹਨੂੰ ਇੱਦਾਂ ਚੁੱਕ ਕੇ ਬੁਣ ਲਵਾਂਗੇ ਸਿੱਧਾ।
ਫਿਰ ਆ ਗਏ ਸਾਡੇ ਤਿੰਨ ਕੁੰਡੇ ਪੁੱਠੇ, ਫਿਰ ਧਾਗਾ ਪਿੱਛੇ ਤੇ ਤਿੰਨ ਸਾਡੇ ਪੰਜ ਕੁੰਡੇ ਸਿੱਧੇ। 1, 2, 3, 4, 5। ਧਾਗਾ ਆਪਣੇ ਵੱਲ, ਪੈਟਰਨ ਵਾਲੇ ਦੋ ਕੁੰਡੇ ਸਿੱਧੇ ਤੇ ਐਕਸਟਰਾ ਵਾਲੇ ਵੀ ਦੋ ਕੁੰਡੇ, ਸੌਰੀ, ਪੁੱਠੇ। ਪੈਟਰਨ ਵਾਲੇ ਦੋ ਕੁੰਡੇ ਪੁੱਠੇ, ਐਕਸਟਰਾ ਵਾਲੇ ਦੋ ਕੁੰਡੇ ਵੀ ਪੁੱਠੇ। ਇਹ ਸਾਡਾ 8 ਰੋ ਤੋਂ ਬਾਅਦ ਸਾਡਾ ਪੈਟਰਨ ਦੇਖੋ ਬਣ ਕੇ ਇੱਦਾਂ ਆ ਗਿਆ, ਬਿਲਕੁਲ ਅਲੱਗ ਜਿਹੀ ਲੁੱਕ ਹੈ। ਫਿਰ ਪੈਟਰਨ ਸਾਡਾ ਫਸਟ ਰੋ ਤੋਂ ਸ਼ੁਰੂ ਹੋ ਜਾਣਾ, ਜਿਸ ਤਰ੍ਹਾਂ ਅਸੀਂ ਫਸਟ ਰੋ ਤੋਂ ਪਾਇਆ ਸੀ ਇੱਦਾਂ ਹੀ। ਇੱਥੇ ਤਿੰਨ ਕੁੰਡੇ ਦੇਖੋ, ਇੱਕ ਵਾਰੀ ਸ਼ੁਰੂ ਕਰਕੇ ਦੱਸ ਦਿੰਨੀ ਹੈ। ਪਹਿਲਾ ਕੁੰਡਾ ਇਸ stitch, ਐਕਸਟਰਾ ਵਾਲਾ ਕੁੰਡਾ ਸਿੱਧਾ, ਇੱਥੋਂ ਸਾਡਾ ਪੈਟਰਨ ਸ਼ੁਰੂ ਹੁੰਦਾ। ਠੀਕ ਹੈ ਜੀ, ਪੈਟਰਨ ਵਾਲਾ ਕੁੰਡਾ ਸਿੱਧਾ। ਇਸ ਤੋਂ ਬਾਅਦ ਅਸੀਂ ਇੱਕ ਕੁੰਡੇ ਤੋਂ ਬਾਅਦ ਪਾਈ ਸੀ ਜਾਲੀ ਤੇ ਇਹਨੂੰ ਕੁੰਡੇ ਨੂੰ ਉਲਟਾ ਕੇ ਕੀਤਾ ਸੀ 2 ਦਾ 1। 2 ਦਾ 1 ਕਰਨ ਤੋਂ ਬਾਅਦ ਤਿੰਨ ਕੁੰਡੇ ਪੁੱਠੇ, 2, 3, ਤਿੰਨ ਕੁੰਡੇ ਪੁੱਠੇ ਤੋਂ ਬਾਅਦ ਫਿਰ ਧਾਗਾ ਪਿੱਛੇ ਤੇ ਫਿਰ ਅਸੀਂ ਇੱਥੇ ਫਿਰ 2 ਦਾ 1 ਕੀਤਾ ਤੇ ਫਿਰ ਇੱਥੇ ਜਾਲੀ ਪਾਈ ਤੇ ਇਸ ਤੋਂ ਬਾਅਦ ਫਿਰ ਸਾਡਾ ਇੱਦਾਂ ਹੀ 8 8 ਕੁੰਡੇ ਅਸੀਂ ਰਿਪੀਟ ਕਰੀ ਜਾਣੇ ਤੇ ਸਾਡਾ ਇਹ ਪੈਟਰਨ ਦੁਬਾਰਾ ਤੋਂ ਸ਼ੁਰੂ ਹੋ ਗਿਆ। ਤੇ ਦੇਖੋ ਇਹ ਸਾਡੇ ਪੈਟਰਨ ਦੀ ਫਾਈਨਲ ਲੁੱਕ। ਦੇਖੋ ਪੈਟਰਨ ਸਟ੍ਰੈਚੇਬਲ ਆ, ਦੇਖੋ ਸਟ੍ਰੈਚੇਬਲ ਪੈਟਰਨ ਹੈ, ਵਧੀਆ ਜਿਹਾ ਪੈਟਰਨ ਹੈ, ਜਾਲੀ ਵਾਲਾ ਪੈਟਰਨ ਹੈ। ਪਰ ਦੇਖੋ ਕਿੰਨੀ ਜਾਲੀ ਜ਼ਿਆਦਾ ਨਹੀਂ ਆਉਂਦੀ, ਕਿਉਂਕਿ ਜਦੋਂ ਅਸੀਂ ਕੁੰਡਾ ਇੱਕ ਕਰਦੇ ਤਾਂ ਜਾਲੀ ਸਾਡੀ ਥੋੜੀ ਪਿੱਛੇ ਚਲੇ ਜਾਂਦੀ ਆ। ਦੇਖੋ ਇਹ ਇਹਦੀ ਲੁੱਕ ਫਰੰਟ ਸਾਈਡ ਤੋਂ ਤੇ ਇਹਦੀ ਬੈਕ ਸਾਈਡ ਤੋਂ। ਵਧੀਆ ਜਿਹਾ ਸਟ੍ਰੈਚੇਬਲ ਹੈ। ਅਗਰ ਤੁਸੀਂ ਸਕੀ ਵਿੱਚ ਪਾਓਗੇ ਤਾਂ ਸਕੀ ਵਿੱਚ ਬਹੁਤ ਹੀ ਪਿਆਰਾ ਆਊਗਾ। ਤੁਸੀਂ ਆਪਣਾ ਟੌਪ 'ਚ ਪਾ ਸਕਦੇ ਹੋ, ਗਰਲਸ ਟੌਪ 'ਚ ਪਾ ਸਕਦੇ ਹੋ, ਲੇਡੀਜ਼ ਕਾਰਡੀਗਨ 'ਚ ਪਾ ਸਕਦੇ ਹੋ, ਜੈਕਟ 'ਚ ਪਾ ਸਕਦੇ ਹੋ। ਬੜਾ ਹੀ ਪਿਆਰਾ ਛੋਟੀ ਛੋਟੀ ਪੱਤੀਆਂ ਵਾਲਾ ਪੈਟਰਨ ਹੈ ਤੇ ਕੁਝ ਅਲੱਗ ਤਰੀਕੇ ਨਾਲ ਬਣਾਇਆ ਹੋਇਆ ਪੈਟਰਨ ਹੈ। ਤੇ ਫਿਰ ਪਾਓ ਇਸ ਪੈਟਰਨ ਨੂੰ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ ਇੱਕ ਨਈ ਵੀਡੀਓ ਤੇ ਇੱਕ ਨਵੇਂ ਪੈਟਰਨ ਨਾਲ। ਤਾਂ ਤੁਸੀਂ ਆਪਣਾ ਧਿਆਨ ਰੱਖੋ ਜੀ। Okay, bye bye, take care.